ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੋ ਬੜੀ ਹੀ ਸ਼ਰਧਾ ਆਸਥਾ ਨਾਲ ਇਸ ਦਰ ਤੇ ਪਹੁੰਚਦੀਆਂ ਨੇ। ਸ਼ਹਾਦਤਾਂ ਦਿਨ ਚੱਲ ਰਹੇ ਨੇ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਜੋ ਫਤਿਹਗੜ੍ਹ ਸਾਹਿਬ ਵਿੱਚ ਨੀਹਾਂ ਵਿੱਚ ਚਿਣਵਾਏ ਗਏ। ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ, ਸਿਜਦਾ ਕਰਨ ਦੇ ਲਈ ਸੰਗਤਾਂ ਨੇੜਲੇ ਗੁਰੂ ਘਰਾਂ ਵਿੱਚ ਇੱਥੇ ਨਤਮਸਤਕ ਹੁੰਦੀਆਂ ਨੇ। ਉੱਥੇ ਹੀ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੀਆਂ ਹੋਈਆਂ ਨੇ। ਸੋ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਇਸ ਦਰ ਤੇ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਲੰਬੇ ਲੰਬੇ ਲਾਈਨਾਂ ਦੇ ਵਿੱਚ ਲੱਗ ਕੇ ਸੰਗਤ ਬੜੀ ਹੀ ਸ਼ਰਧਾ ਆਸਥਾ ਨਾਲ ਅਰਦਾਸ ਕਰਨ ਲਈ ਪਹੁੰਚੀ ਹੋਈ ਹੈ। ਸੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸ਼ਹਾਦਤਾਂ ਦਿਨ ਚੱਲ ਰਹੇ ਨੇ। ਸੰਗਤ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਇਹਨਾਂ ਸ਼ਹਾਦਤਾਂ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਸਿੱਖ ਇਤਿਹਾਸ ਬਾਰੇ ਦੱਸਣਾ ਕਿੰਨਾ ਕੁ ਜ਼ਰੂਰੀ ਹੈ। ਤੇ ਜੀ, ਕੀ ਨਾਮ?
ਦਾਸ ਦਾ ਨਾਮ ਜੀ ਨਵਤੇਜ ਸਿੰਘ ਕਲਕੱਤਾ ਜੀ।
ਕੀ ਕਹਿਣਾ ਚਾਹੋਗੇ ਕਿ ਅੱਜ ਕੱਲ੍ਹ ਜਿਹੜਾ ਸ਼ਹਾਦਤਾਂ ਦਿਨ ਨੇ, ਜਿਹੜਾ ਸਮਾਂ ਚੱਲ ਰਿਹਾ ਹੈ, ਸਾਡੇ ਬੱਚਿਆਂ ਨੂੰ ਸਿੰਗਰਾਂ ਦੇ, ਫਿਲਮੀ ਐਕਟਰਾਂ ਦੇ ਨਾਮ ਯਾਦ ਨੇ, ਪਰ ਸਾਹਿਬਜ਼ਾਦੇ ਦਾ ਨਾਮ ਨਹੀਂ ਚੇਤੇ।
ਬਿਲਕੁਲ ਸਹੀ ਗੱਲ ਜੀ। ਅੱਜ ਕੱਲ੍ਹ ਸਾਰੇ ਬੱਚਿਆਂ ਨੂੰ ਵੇਖੋ, ਜਾਂ ਤੇ ਕਾਰਟੂਨ ਨੈਟਵਰਕ ਦੇ ਨਾਮ ਯਾਦ ਹੈ ਜਿਹੜੇ ਕਾਰਟੂਨ ਵੇਖਦੇ ਆ, ਜਾਂ ਫਿਲਮੀ ਐਕਟਰਾਂ ਦੇ ਨਾਮ ਜਾਂ ਸਿੰਗਰਾਂ ਦੇ ਨਾਮ। ਸਾਹਿਬਜ਼ਾਦੇ ਦੇ ਨਾਮ, ਗੁਰੂਆਂ ਦੇ ਨਾਮ ਕਿਸੇ ਨੂੰ ਨਹੀਂ ਪਤਾ। ਜੇ ਨਾਮ ਪਤਾ ਤੇ ਇਤਿਹਾਸ ਬਾਰੇ ਨਹੀਂ ਪਤਾ ਵੀ ਇਹਨਾਂ ਦੀ ਕੁਰਬਾਨੀ ਕਿਸ ਵਾਸਤੇ ਦਿੱਤੀ ਸੀ, ਕਿਉਂ ਇਹ ਸ਼ਹਾਦਤ ਹੋਈ, ਕਿਉਂ ਉਹਨਾਂ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ, ਕਿਉਂ ਉਹਨਾਂ ਨੂੰ ਜੰਗਲਾਂ 'ਚ ਮਾਛੀਵਾੜੇ ਜੰਗਲ 'ਚ ਸੌਣਾ ਪਿਆ, ਕਿਉਂ ਸਾਹਿਬਜ਼ਾਦਿਆਂ ਨੂੰ ਨੀਂਹ ਪਰ ਚਿਣਿਆ ਗਿਆ, ਇਹ ਚੀਜ਼ ਦਾ ਨਹੀਂ ਪਤਾ। ਇਹਦਾ ਕਾਰਨ ਮੈਂ ਤਾਂ ਇੱਕੋ ਹੀ ਕਾਰਨ ਸਮਝਦਾ ਕਿ ਜਾਗਰੂਕਤਾ ਨਹੀਂ ਹੈਗੀ। ਅਸੀਂ ਆਪਣੇ ਬੱਚਿਆਂ ਨੂੰ ਗਲਤ ਪਾਸੇ ਲਗਾ ਰਹੇ ਹਾਂ। ਸਭ ਤੋਂ ਵੱਡਾ ਕਸੂਰ ਸਾਡੇ ਮਾਂ ਪਿਓ ਦਾ, ਸਾਡਾ ਕਸੂਰ ਹੈ। ਜਾਂ ਅਸੀਂ ਬੱਚਿਆਂ ਨੂੰ, ਮਾਵਾਂ ਕੀ ਕਰਦੀਆਂ ਅੱਜ ਕੱਲ੍ਹ, ਬੱਚਾ ਰੋਂਦਾ ਉਹਨੂੰ ਅਸੀਂ ਕਾਰਟੂਨ ਨੈਟਵਰਕ ਲਾ ਦਿੰਦੇ ਹਾਂ ਤੇ ਆਪਣੇ ਕੰਮ ਲੱਗ ਜਾਂਦੇ ਹਾਂ। ਪਹਿਲਾਂ ਸਾਡੇ ਟਾਈਮ ਸਾਡੀਆਂ ਮਾਵਾਂ ਦਾਦੀਆਂ ਹੁੰਦੀਆਂ ਸੀ, ਸਾਨੂੰ ਉਹ ਗੋਦ 'ਚ ਲੈ ਕੇ ਗੁਰੂ ਇਤਿਹਾਸ ਬਾਰੇ, ਸਾਹਿਬਜ਼ਾਦੇ ਇਤਿਹਾਸ ਬਾਰੇ ਦੱਸਦੀਆਂ ਹੁੰਦੀਆਂ ਸੀ। ਉਸ ਬਾਅਦ ਉਹਦਾ ਅਸਰ ਹੁੰਦਾ ਸੀਗਾ, ਬੱਚੇ ਗੁਰਸਿੱਖ ਹੁੰਦੇ ਸੀ। ਅੱਜ ਕੱਲ੍ਹ ਹਰ ਘਰ 'ਚ ਬੱਚਾ ਕਲੀਨ ਸ਼ੇਵ ਆ। ਬੱਚਾ ਜਨਮ ਲੈਂਦਾ, ਮਾਂ ਨੂੰ ਕਹਿੰਦਾ ਜੂੜਾ ਕਰਨਾ ਨਹੀਂ ਆਉਂਦਾ ਜੀ, ਕੀ ਜੱਬ ਬਣਾ, ਸਵੇਰੇ ਸੱਤ ਵਜੇ ਸਕੂਲ ਜਾਣਾ, ਕੱਢ ਦੋ ਜੂੜਾ ਜੀ, ਮਾੜਾ ਬੋਦੇ ਸਿੱਧੇ ਕਿਤੇ ਤੁਰ ਪਏ ਸਕੂਲ ਨੂੰ। ਮਾਵਾਂ ਦੀ ਗਲਤੀ ਹੈ। ਉਹ ਇਸ ਚੀਜ਼ ਨੂੰ ਸਮਝਣ ਵੀ ਅਸੀਂ ਸਵੇਰੇ ਉੱਠੀਏ, ਬੱਚੇ ਨੂੰ ਇਸ਼ਨਾਨ ਕਰਾਈਏ, ਉਹਨੂੰ ਕੇਸ ਵਹਾਈਏ ਉਹਦੇ, ਉਹਨੂੰ ਜਾਗਰੂਕ ਕਰੀਏ। ਵੇਖੋ ਜੀ, ਇਹ ਕੇਸਾਂ ਕਰਕੇ ਹੀ ਕੁਰਬਾਨੀ ਦਿੱਤੀ ਹੈ, ਇਸ ਦਸਤਾਰ ਕਰਕੇ ਕੁਰਬਾਨੀ ਦਿੱਤੀ ਹੈ ਇਹ ਸਾਹਿਬਜ਼ਾਦਿਆਂ ਨੇ। ਉਹਨਾਂ ਨੇ ਈਦ ਨਹੀਂ ਮੰਨੀ, ਦੇਖੋ ਕੁਰਬਾਨੀ ਦੇ ਨੀਹਾਂ ਚਿਣਿਆ ਗਏ। ਉਹ ਵੀ ਨਿੱਕੇ ਨਿੱਕੇ ਸਾਹਿਬਜ਼ਾਦੇ ਸੀ, ਸੱਤ ਸਾਲ ਦੇ ਬਾਬਾ ਫਤਿਹ ਸਿੰਘ ਜੀ ਤੇ ਨੌਂ ਸਾਲ ਦੇ ਬਾਬਾ ਜ਼ੋਰਾਵਰ ਸਿੰਘ ਜੀ। ਉਹ ਵੀ ਤਾਂ ਬੱਚੇ ਹੀ ਸੀ ਨਾ। ਅਸੀਂ ਉਹਨਾਂ ਬਾਰੇ ਸੋਚੀਏ ਵੀ ਦੇਖੋ ਜੇ ਉਹ ਹੋ ਸਕਦੇ ਤਾਂ ਸਾਡੇ ਬੱਚੇ ਕਿਉਂ ਨਹੀਂ ਕਰ ਸਕਦੇ।
ਖਾਲਸਾ ਪੰਥ ਸਜਾਇਆ ਗਿਆ, ਪੰਜ ਸਿੰਘਾਂ ਨੂੰ ਉਠਾ ਕੇ ਅੰਮ੍ਰਿਤ ਦੀ ਦਾਤ ਦਿੱਤੀ ਗਈ, ਪੰਜ ਸਿੰਘ ਆਏ, ਤਾਂ ਉਸ ਤੋਂ ਬਾਅਦ ਸਿੱਖੀ ਇੰਨੀ ਪਰਪੱਕ ਹੋਈ ਕਿ ਕੋਈ ਈਨ ਨਹੀਂ ਮੰਨੀ ਮੁਗਲਾਂ ਦੀ। ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾ ਗੁਜਰ ਕੌਰ ਜੀ ਸ਼ਹੀਦੀ ਪ੍ਰਾਪਤ ਕਰ ਗਏ। ਪਰ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਨੌਜਵਾਨ ਉਸ ਇਤਿਹਾਸ ਨੂੰ, ਉਸ ਸਮੇਂ ਨੂੰ ਕਿਉਂ ਭੁੱਲਦੇ ਜਾ ਰਹੇ?
ਦੇਖੋ ਜੀ, ਅੱਜ ਕੱਲ੍ਹ ਮੈਂ ਤੇ ਵੇਖਣ ਡਿਆ ਪੈਸਾ ਹੀ ਮੇਨ ਹੋ ਗਿਆ।
ਦੁਨੀਆ 'ਚ, ਪੈਸਾ ਤੇ ਅਹੁਦਾ। ਸਾਨੂੰ ਸਿੱਖੀ ਦਾ ਕੋਈ ਮਤਲਬ ਨਹੀਂ ਹੈਗਾ ਕਿਸੇ ਨੂੰ ਵੀ। ਸਿੱਖੀ ਵੱਲ ਅਸੀਂ ਧਿਆਨ ਹੀ ਨਹੀਂ ਹੈਗਾ। ਅਸੀਂ ਪੈਸਿਆਂ ਪਿੱਛੇ ਭੱਜ ਜਾਂਦੇ ਆ। ਮਾੜੀ ਜਿਹੀ ਕੋਈ ਗੱਲ ਹੋ ਜਾਏ, ਲਓ ਜੀ ਸਾਡੇ ਅਸੀਂ ਪਰ- ਕਮੇਟੀਆਂ ਉੱਤੇ ਪਰ- ਬਈ ਉਹਨਾਂ ਤੇ ਉਂਗਲਾਂ ਚੁੱਕ ਦਿੰਦੇ ਆ ਵੀ ਇਹ ਕੰਮ ਗਲਤ ਹੋਣ ਡਿਆ ਜੀ। ਅਸੀਂ ਆਪ ਪਹਿਲਾਂ ਸੁਧਰੀਏ, ਪਹਿਲਾਂ ਆਪਣੇ ਆਪ ਨੂੰ ਅਸੀਂ ਸੁਧਾਰੀਏ, ਆਪ ਪੂਰੇ ਗੁਰਸਿੱਖ ਬਣੀਏ, ਅੰਮ੍ਰਿਤ ਛਕੀਏ। ਤੇ ਕਈ ਬੰਦੇ ਇਹੋ ਜਿਹੇ ਬੰਦੇ ਕਹਿੰਦੇ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ ਹੈਗਾ। ਜੇ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ ਸੀ ਤੇ ਗੁਰੂ ਮਹਾਰਾਜ ਆਪ ਜੋ ਨਿਰੰਕਾਰ ਦਾ ਰੂਪ ਸੀਗੇ, ਉਹਨਾਂ ਨੇ ਵੀ ਤਾਂ ਅੰਮ੍ਰਿਤਪਾਨ ਕੀਤਾ ਪੰਜ ਪਿਆਰਿਆਂ ਤੋਂ, ਕਿ ਉਹਨਾਂ ਦਾ ਮਨ ਸਾਫ਼ ਨਹੀਂ ਸੀ ਹੈਗਾ? ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ, ਤੇ ਉਹਨਾਂ ਦਾ ਮਨ ਸਾਫ਼ ਨਹੀਂ ਸੀ? ਉਹ ਤੇ ਆਪ ਪਰਮੇਸ਼ਰ ਸੀਗੇ, ਉਹਨਾਂ ਨੇ ਵੀ ਅੰਮ੍ਰਿਤ ਛਕਿਆ। ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਸਕੂਲ 'ਚ ਦਾਖਲਾ ਲੈਣਾ, ਸਕੂਲ ਦੀ ਵਰਦੀ ਪਾਉਣੀ ਪੈਣੀ ਹੈ, ਜਿਹੜੀ ਤੁਹਾਨੂੰ ਪੂਰੇ ਨੰਬਰ ਮਿਲੇ ਹੋਣੇ ਤੇ ਪੂਰੇ ਨੰਬਰ ਨਹੀਂ ਜੇ ਮਿਲੇ।
ਹਰ ਧਰਮ ਦੇ ਵਿੱਚ ਹਰ ਕੋਈ ਇਨਸਾਨ ਪੱਕਾ ਹੋਣਾ ਚਾਹੀਦਾ। ਜੇਕਰ ਸਿੱਖ ਧਰਮ ਦੇ ਵਿੱਚ ਕੋਈ ਇਨਸਾਨ ਹੈ, ਆ ਪੈਦਾ ਹੋਇਆ, ਸਿੱਖ ਪਰਿਵਾਰ ਦੇ ਵਿੱਚ ਪੈਦਾ ਹੁੰਦਾ ਹੈ, ਤਾਂ ਉਸ ਨੂੰ ਸਿੱਖੀ ਸਰੂਪ ਵਿੱਚ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਬਹੁਤ ਜ਼ਰੂਰੀ। ਮੈਂ ਤਾਂ ਕਹਿੰਦਾ ਘੱਟ ਤੋਂ ਘੱਟ ਸਿੱਖੀ ਸਰੂਪ 'ਚ ਤੇ ਰਹੋ। ਅੱਜ ਕੱਲ੍ਹ ਹਰ ਘਰ 'ਚ, ਹਰ ਘਰ ਦਾ ਇੱਕ ਬੱਚਾ ਕਲੀਨ ਸ਼ੇਵ ਹੈਗਾ ਜੀ, ਕਟਿੰਗ ਵਾਲਾ ਜੀ। ਹਰ ਪਰਿਵਾਰ 'ਚ ਤਕਰੀਬਨ ਅੱਸੀ ਪਰਸੈਂਟ ਪਰਿਵਾਰ ਇਹੋ ਜਿਹੇ ਜਿਹਨਾਂ ਕਲੀਅਰ। ਸਾਡੇ ਪਰਿਵਾਰਾਂ 'ਚ ਆਪ ਹੈਗੇ ਕਈ, ਸਮਝਾਈ ਦਾ ਬੱਚੇ ਨੂੰ ਸਮਝਦੇ ਨਹੀਂ ਹੈ ਕਿ ਉਹਨਾਂ ਨੂੰ ਇਤਿਹਾਸ ਦੱਸਣ ਦੀ ਲੋੜ ਹੈ।
ਇਸ ਨੂੰ ਕਿਵੇਂ ਸਹੀ ਕੀਤਾ ਜਾ ਸਕਦਾ ਹੈ? ਕਿਉਂਕਿ ਸ਼ਹਾਦਤ ਦਿਨ ਨੇ, ਸਾਨੂੰ ਕੋਸ਼ਿਸ਼ ਕਿਹੜੀ ਕਰਨੀ ਚਾਹੀਦੀ ਹੈ ਕਿ ਆਪਣੇ ਪਰਿਵਾਰ ਤੋਂ ਜਾਂ ਆਪਣੇ ਅ, ਪ੍ਰਚਾਰਕਾਂ ਤੋਂ ਕਿੰਨੀ ਕੁ ਉਮੀਦ ਹੋਣੀ ਚਾਹੀਦੀ ਹੈ ਕਿ ਸਾਡਾ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਸਹੀ ਹੋਵੇ ਔਰ ਜਿਹੜੇ ਸਿੱਖ ਪਰਿਵਾਰਾਂ ਦੇ ਬੱਚੇ ਨੇ ਉਹ ਪਤਿਤ ਨਾ ਹੋਣ?
ਵੇਖੋ ਜੀ, ਪ੍ਰਚਾਰਕ ਤੇ ਆਪਣਾ ਕੰਮ ਕਰਦੇ ਪਏ ਨੇ, ਪ੍ਰਚਾਰ ਵੀ ਕਰਦੇ ਪਏ ਨੇ, ਸਿੱਖ ਸਿੱਖ ਇਤਿਹਾਸ ਬਾਰੇ ਵੀ ਦੱਸਦੇ ਪਏ ਆ। ਅਸੀਂ ਸਿਰਫ ਇੱਕ ਫਾਰਮੈਲਿਟੀ ਕਰ ਲਈ ਆ, ਕੀਰਤਨ ਦਰਬਾਰ ਕਰਾਈ ਜਾਂਦੇ ਆ, ਪਰ ਉਹਦੀ ਆਊਟਪੁੱਟ ਦੇ ਵਿੱਚ ਵੀ ਕੀ ਹੁੰਦੀ ਪਈ ਹੈ। ਕੀਰਤਨ ਦਰਬਾਰ ਹਰ ਗਲੀ ਮੁਹੱਲੇ ਚ ਹੋਣੇ। ਤੁਸੀਂ ਵੇਖੋ, ਮੈਂ ਵੇਖਣਾ ਜਦੋਂ ਸ਼ਹੀਦੀ ਵਾਲੇ ਸ਼ੁਰੂ ਦਸੰਬਰ ਦੇ ਮਹੀਨੇ ਤੋਂ ਹੀ ਮੈਂ ਦਸ ਅੱਠ ਤਾਂ ਆਪਣੇ ਇਲਾਕੇ ਲਾਗੇ ਵੇਖ ਲੈਣਾ, ਪਰ ਉਹਦਾ ਆਊਟਪੁੱਟ ਕੀ ਹੈ? ਅਸੀਂ ਆਊਟਪੁੱਟ ਨਹੀਂ ਵੇਖਦੇ ਪਏ। ਅਸੀਂ ਬੱਚਿਆਂ ਨੂੰ ਜਾਗਰੂਕ ਕਰੀਏ ਪਰਸਨਲ ਤੌਰ ਤੇ ਜਾ ਕੇ, ਘਰ ਘਰ ਜਾ ਕੇ।
ਬਿਲਕੁਲ ਜੀ। ਸੋ ਪੂਰੇ ਇਤਿਹਾਸ ਨਾਲ ਜੋੜਨਾ ਬੜਾ ਜ਼ਰੂਰੀ ਹੈ। ਸੋ ਜਿੱਥੇ ਕਿ ਇਹ ਪਹਿਲ ਆਪਣੇ ਪਰਿਵਾਰਾਂ ਤੋਂ ਹੀ ਸ਼ੁਰੂ ਕਰਨੀ ਪਵੇਗੀ, ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਪਾਸੇ ਬਾਰੇ, ਗੁਰੂ ਇਤਿਹਾਸ ਬਾਰੇ ਜ਼ਰੂਰ ਦੱਸਿਆ ਕਰੋ, ਤਾਂ ਜੋ ਜਿਹੜੇ ਬੱਚੇ ਨੇ, ਆਉਣ ਵਾਲੀ ਨਵੀਂ ਪੀੜ੍ਹੀ ਹੈ, ਉਹ ਗੁਰੂ ਇਤਿਹਾਸ ਤੋਂ ਜਾਣੂ ਹੋ ਸਕੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਜਿੱਥੇ ਅੱਜ ਦੇ ਦਿਨ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਪਹੁੰਚੀਆਂ ਨੇ, ਨੇੜਲੇ ਗੁਰੂ ਘਰਾਂ ਵਿੱਚ ਪਹੁੰਚੀਆਂ ਨੇ ਔਰ ਆ- ਜਾ ਕੇ ਉੱਥੇ ਨਤਮਸਤਕ ਹੋ ਰਹੀਆਂ ਨੇ, ਪਰਿਵਾਰਾਂ ਸਮੇਤ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਪਹੁੰਚ ਰਹੀਆਂ ਨੇ। ਸੋ।